ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਬੇਨਤੀ ਹੈ ਵੀ ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਵੀ ਮੈਨੂੰ ਇੱਕ ਸਿੱਖ ਇਤਿਹਾਸ ਨਾਲ ਸੰਬੰਧਿਤ ਪੋਥੀ ਮਿਲੀ ਆ ਪੰਜ ਰਤਨ, ਜਿਹਦੇ ਵਿੱਚ ਪੰਜ ਸਾਡੇ ਜੋ ਮਹਾਂਪੁਰਸ਼ ਨੇ ਉਹਨਾਂ ਦੀ ਜੀਵਨੀ ਬਾਰੇ ਲਿਖਿਆ ਹੋਇਆ, ਜਿੱਦਾਂ ਸੰਤ ਬਾਬਾ ਹਰਦਿੱਤ ਸਿੰਘ ਜੀ, ਸੰਤ ਬਾਬਾ ਜੱਸਾ ਸਿੰਘ ਜੀ, ਸੰਤ ਬਾਬਾ ਨੰਦ ਸਿੰਘ ਜੀ, ਬਾਬਾ ਗੁਰਬਚਨ ਸਿੰਘ ਜੀ ਅਤੇ ਬਾਬਾ ਗੁਰਮੁਖ ਸਿੰਘ ਜੀ। ਇਹ ਪੰਜ ਸਾਡੇ ਮਹਾਂਪੁਰਸ਼ਾਂ ਬਾਰੇ ਇਹਨਾਂ ਦੀ ਜੀਵਨੀ ਆ। ਅੱਜ ਤੋਂ ਆਪਾਂ ਸ਼ੁਰੂ ਕਰ ਰਹੇ ਹਾਂ। ਪਹਿਲਾਂ ਸੰਤ ਬਾਬਾ ਹਰਦਿੱਤ ਸਿੰਘ ਜੀ ਬਾਰੇ ਅੱਜ ਮੈਂ ਤੁਹਾਨੂੰ ਵਿਸਥਾਰ 'ਚ ਦੱਸੂੰਗਾ, ਉਹਨਾਂ ਦੀ ਜੀਵਨੀ ਬਾਰੇ ਔਰ ਉਹਨਾਂ ਨੇ ਕਿੱਥੇ ਕਿੱਥੇ ਬੈਠ ਕੇ ਤਪੱਸਿਆ ਕੀਤੀ, ਕਿਹੜਾ ਸਥਾਨ ਉਹਨਾਂ ਵੱਲੋਂ ਜੋ ਬਣਾਇਆ ਗਿਆ ਸੀਗਾ, ਉਹਨਾਂ ਨੇ ਜਿੱਥੇ ਬੈਠ ਕੇ ਤਪੱਸਿਆ ਕੀਤੀ ਸੀ। ਔਰ ਬਾਬਾ ਜੱਸਾ ਸਿੰਘ ਜੀ ਬਾਰੇ ਵੀ ਤੁਹਾਨੂੰ ਵਿਸਥਾਰ ਨਾਲ ਦੱਸੂੰਗਾ, ਕਿੱਥੋਂ ਦਾ ਜਨਮ ਸੀ, ਕਿੱਥੇ ਕਿੱਥੇ ਕਿਵੇਂ ਕਿਵੇਂ ਉਹਨਾਂ ਨੇ ਤਪੱਸਿਆ ਕੀਤੀ, ਜੋ ਵੀ ਭਜਨ ਬੰਦਗੀ ਕੀਤੀ ਹੈ ਉਹਦੇ ਬਾਰੇ ਵਿਸਥਾਰ ਨਾਲ ਆਪਾਂ ਅੱਜ ਸਿਰਫ ਬਾਬਾ ਹਰਦਿੱਤ ਸਿੰਘ ਜੀ ਬਾਰੇ ਗੱਲ ਕਰਾਂਗੇ। ਕੱਲ੍ਹ ਨੂੰ ਫਿਰ ਬਾਬਾ ਜੱਸਾ ਸਿੰਘ ਜੀ ਬਾਰੇ, ਉਸ ਤੋਂ ਬਾਅਦ ਅੱਗੇ ਬਾਬਾ ਨੰਦ ਸਿੰਘ ਜੀ ਬਾਰੇ, ਉਹਨਾਂ ਦੇ ਜੀਵਨ ਬਾਰੇ, ਫਿਰ ਅੱਗੇ ਦੂਸਰੇ ਜਿਹੜੇ ਤਿੰਨ ਦੋ ਹੋਰ ਸਾਡੇ ਗੁਰਮੁਖ ਪਿਆਰੇ ਸੰਤ ਮਹਾਂਪੁਰਸ਼ ਨੇ ਉਹਨਾਂ ਬਾਰੇ। ਅੱਜ ਬਾਬਾ ਹਰਦਿੱਤ ਸਿੰਘ ਜੀ ਬਾਰੇ ਹੈਗੀ ਆ 15 ਕੁ ਮਿੰਟਾਂ ਦੀ ਮਤਲਬ ਵੀਡੀਓ ਬਣੂਗੀ ਇਹ, ਤੁਸੀਂ ਵਿਸਥਾਰ ਨਾਲ ਦੇਖ ਲਿਓ। ਸੰਤ ਬਾਬਾ ਹਰਦਿੱਤ ਸਿੰਘ ਜੀ। ਬਾਬਾ ਹਰਦਿੱਤ ਸਿੰਘ ਜੀ ਦਾ ਜਨਮ ਲਗਭਗ 1810 ਤੋਂ 1827 ਈਸਵੀ ਦੇ ਦੌਰਾਨ ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ, ਪੱਤੀ ਝਾਂਜੜੀਆ ਵਿਖੇ ਸਰਦਾਰ ਬਿਹਾਰਾ ਸਿੰਘ ਜੀ ਦੇ ਘਰ ਮਾਤਾ ਸਾਹਿਬ ਕੌਰ ਜੀ ਦੀ ਕੁੱਖੋਂ ਹੋਇਆ। ਆਪ ਜੀ ਦੇ ਦੋ ਵੱਡੇ ਭਰਾ ਅਮਰ ਸਿੰਘ ਅਤੇ ਦਾਨ ਸਿੰਘ, ਇੱਕ ਛੋਟੀ ਭੈਣ ਬੀਬੀ ਰਾਮ ਰਤੋ ਸੀ। ਵੱਡੇ ਹੋਣ 'ਤੇ ਭੈਣ ਦਾ ਵਿਆਹ ਪਿੰਡ ਲੋਹਾ ਖੇੜਾ ਵਿਖੇ ਫੱਤਾ ਅਗਵਾੜ ਦੇ ਦੇਵਾ ਸਿੰਘ ਨਾਲ ਹੋ ਗਿਆ ਸੀ। ਬਾਬਾ ਹਰਦਿੱਤ ਸਿੰਘ ਜੀ ਦੇ ਮਾਤਾ ਪਿਤਾ ਦੇ ਘਰ ਕਾਫੀ ਸਮਾਂ ਔਲਾਦ ਨਹੀਂ ਸੀ ਹੋਈ। ਆਪ ਧਨੌਲੇ ਵਿਖੇ ਉਦਾਸੀ ਸੰਤਾਂ ਦੇ ਡੇਰੇ 'ਤੇ ਸੇਵਾ ਕਰਿਆ ਕਰਦੇ ਸਨ। ਆਪ ਜੀ ਦੇ ਪਿਤਾ ਨੇ ਸੰਤਾਂ ਜੀ ਅੱਗੇ ਪੁੱਤਰ ਵਾਸਤੇ ਬੇਨਤੀ ਕੀਤੀ ਅਤੇ ਕਿਹਾ ਕਿ ਸਾਡੀ ਅਰਜ਼ੋਈ ਪੂਰੀ ਹੋ ਜਾਣ 'ਤੇ ਅਸੀਂ ਆਪਣਾ ਪਹਿਲਾ ਪੁੱਤਰ ਆਪ ਜੀ ਦੀ ਸੇਵਾ ਵਿੱਚ ਭੇਟ ਕਰਾਂਗੇ। ਗੁਰੂ ਦੀ ਬਖਸ਼ਿਸ਼ ਨਾਲ ਉਹਨਾਂ ਦੇ ਘਰ ਪਹਿਲੇ ਪੁੱਤਰ ਅਮਰ ਸਿੰਘ ਨੇ ਜਨਮ ਲਿਆ। ਅਮਰ ਸਿੰਘ ਨੂੰ ਉਸਦੇ ਮਾਤਾ ਪਿਤਾ ਨੇ ਸੰਤਾਂ ਦੀ ਸੇਵਾ ਵਿੱਚ ਭੇਟ ਕਰ ਦਿੱਤਾ। ਇਸ ਤੋਂ ਮਗਰੋਂ ਇੱਕ ਹੋਰ ਬੇਟਾ ਬਾਬਾ ਹਰਦਿੱਤ ਸਿੰਘ ਪੈਦਾ ਹੋਇਆ ਅਤੇ ਇੱਕ ਲੜਕੀ ਬੀਬੀ ਰਾਮ ਰਤੋ ਨੇ ਜਨਮ ਲਿਆ। ਕੁਝ ਸਮਾਂ ਪਾ ਕੇ ਪਹਿਲੇ ਪੁੱਤਰ ਅਮਰ ਸਿੰਘ ਦਾ ਦੇਹਾਂਤ ਹੋ ਗਿਆ।
ਅਤੇ ਮਾਤਾ ਪਿਤਾ ਨੇ ਆਪਣਾ ਦੂਸਰਾ ਬੱਚਾ, ਜਿਸ ਦਾ ਨਾਂ ਹਰਦਿੱਤ ਸਿੰਘ ਸੀ, ਨੂੰ ਸੰਤਾਂ ਦੀ ਸੇਵਾ ਵਿੱਚ ਭੇਂਟ ਕਰ ਦਿੱਤਾ। ਇਸ ਤਰ੍ਹਾਂ ਬਚਪਨ ਤੋਂ ਹੀ ਹਰਦਿੱਤ ਸਿੰਘ ਜੀ ਨੂੰ ਸਾਧਾਂ ਸੰਤਾਂ ਦੀ ਸੇਵਾ ਅਤੇ ਸੰਗਤ ਕਰਨ ਦਾ ਮੌਕਾ ਮਿਲਿਆ। ਉਦਾਸੀ ਸਾਧੂਆਂ ਨੂੰ ਬਾਬਾ ਹਰਦਿੱਤ ਸਿੰਘ ਜੀ ਬੇਨਤੀ ਕਰਨ ਲੱਗੇ ਕਿ ਮਹਾਰਾਜ ਜੀ, ਦਾਸ ਨੂੰ ਆਪਣਾ ਚੇਲਾ ਬਣਾ ਲਓ। ਸੰਤਾਂ ਨੇ ਬਚਨ ਕੀਤਾ, ਸਾਡੇ ਵਿੱਚ ਇੰਨੀ ਤਾਕਤ ਨਹੀਂ ਕਿ ਅਸੀਂ ਤੁਹਾਨੂੰ ਆਪਣਾ ਚੇਲਾ ਬਣਾ ਸਕੀਏ। ਤੁਹਾਨੂੰ ਚੇਲਾ ਬਣਾਉਣ ਵਾਲੇ ਤਾਂ ਅਕੋਈ ਸਾਹਿਬ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ ਵਿੱਚ ਆਪ ਜੀ ਦੀ ਉਡੀਕ ਕਰ ਰਹੇ ਹਨ। ਸਾਡਾ ਬਚਨ ਮੰਨ ਕੇ ਆਪ ਅਕੋਈ ਸਾਹਿਬ ਚਲੇ ਜਾਓ। ਸੱਤ ਬਚਨ ਕਹਿ ਕੇ ਬਾਬਾ ਹਰਦਿੱਤ ਸਿੰਘ ਜੀ ਅਕੋਈ ਸਾਹਿਬ ਆ ਗਏ, ਜਿੱਥੇ ਬਾਬਾ ਸਾਮ ਸਿੰਘ ਨਿਹੰਗ, ਜੋ ਪੂਰਨ ਆਤਮਾ ਸਨ, ਆਵਾਜ਼ ਦੇ ਕੇ ਕਹਿਣ ਲੱਗੇ, ਆ ਭਾਈ ਸਿੱਖਾ, ਅਸੀਂ ਤਾਂ ਬਹੁਤ ਦੇਰ ਤੋਂ ਤੇਰੀ ਉਡੀਕ ਕਰ ਰਹੇ ਸੀ। ਬਾਬਾ ਹਰਦਿੱਤ ਸਿੰਘ ਜੀ ਨੇ ਇੱਥੇ ਛੇਵੀਂ ਪਾਤਸ਼ਾਹੀ ਦੇ ਗੁਰੂ ਘਰ ਵਿੱਚ ਸੇਵਾ ਤਨਦੇਹੀ ਨਾਲ ਕੀਤੀ। ਗੁਰੂ ਸਾਹਿਬਾਨ ਅਤੇ ਗੁਰੂ ਘਰ ਪ੍ਰਤੀ ਅਥਾਹ ਪ੍ਰੇਮ ਤੇ ਸੇਵਾ ਭਾਵਨਾ ਨੂੰ ਦੇਖ ਕੇ ਬਾਬਾ ਸਾਮ ਸਿੰਘ ਜੀ ਨੇ ਆਪ ਨੂੰ ਉਸ ਗੁਰਦੁਆਰੇ ਦੀ ਸੇਵਾ ਲਈ ਪੱਗ ਸੌਂਪ ਦਿੱਤੀ, ਜਿੱਥੇ ਆਪ ਕਈ ਸਾਲਾਂ ਤੱਕ ਗੁਰਦੁਆਰੇ ਦੇ ਅਸਥਾਨ ਦੀ ਸੇਵਾ ਸੰਭਾਲ ਵਿੱਚ ਲੱਗੇ ਰਹੇ। ਸੰਗਤਾਂ ਦਾ ਕਹਿਣਾ ਹੈ ਕਿ ਇੱਥੇ ਬਾਬਾ ਜੀ ਨੇ 12 ਸਾਲ ਮੌਨਧਾਰੀ ਰਹਿ ਕੇ ਕਠਿਨ ਸੇਵਾ ਅਤੇ ਤਪੱਸਿਆ ਕੀਤੀ। ਕਾਫੀ ਸਮਾਂ ਗੁਜ਼ਰ ਜਾਣ ਮਗਰੋਂ ਜਦੋਂ ਧਨੌਲੇ ਦੀ ਸੰਗਤ ਨੂੰ ਆਪ ਜੀ ਦੇ ਬਾਰੇ ਪਤਾ ਲੱਗਾ ਤਾਂ ਉਹਨਾਂ ਬੇਨਤੀ ਕਰਕੇ ਬਾਬਾ ਜੀ ਨੂੰ ਧਨੌਲੇ ਚੱਲਣ ਲਈ ਕਿਹਾ। ਧਨੌਲੇ ਪਹੁੰਚ ਕੇ ਬਾਬਾ ਜੀ ਨੇ ਖੇਤਾਂ ਵਿੱਚ ਹੀ ਡੇਰਾ ਲਾ ਲਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਤਪਿਆਣਾ ਸਾਹਿਬ ਬਣਿਆ ਹੋਇਆ ਹੈ। ਇਸ ਸਥਾਨ ਦੇ ਆਲੇ ਦੁਆਲੇ ਹੀ ਹੁਣ ਪਿੰਡ ਦਾਨਗੜ੍ਹ ਵਸਿਆ ਹੋਇਆ ਹੈ। ਇਸ ਸਥਾਨ 'ਤੇ ਹੀ ਬਾਬਾ ਜੀ ਨੇ ਇਕਾਂਤ ਕਮਰੇ ਵਿੱਚ ਕਾਫੀ ਦੇਰ ਤੱਕ ਸਮਾਧੀ ਵਿੱਚ ਬੈਠ ਕੇ ਵਾਹਿਗੁਰੂ ਦੀ ਅਰਾਧਨਾ ਕੀਤੀ, ਨਾਮ ਜਪਿਆ। ਜਪਦਿਆਂ ਜਪਦਿਆਂ ਆਪ ਨੂੰ ਨਾਮ ਦੀ ਮਸਤੀ ਦਾ ਰੰਗ ਆਉਣ ਲੱਗ ਪਿਆ। ਬਾਬਾ ਜੀ ਦਾ ਨਾਮ ਜਪਣ ਦਾ ਅਭਿਆਸ ਇਤਨਾ ਵੱਧ ਗਿਆ ਕਿ ਆਪ ਨੇ ਸੰਸਾਰ ਵੱਲੋਂ ਮੁੱਖ ਮੋੜ ਕੇ ਅੰਤਰਮੁਖੀ ਕਰ ਲਿਆ। ਸਾਰਾ ਸਾਰਾ ਦਿਨ ਨਾਮ ਜਪਦੇ ਕਮਰੇ ਵਿੱਚ ਬੰਦ ਰਹਿਣ ਲੱਗੇ। ਵਧੇਰੇ ਸਮਾਂ ਆਪ ਦਾ ਇਕਾਂਤ ਵਿੱਚ ਬੀਤਣ ਲੱਗਾ। ਆਪ ਨੇ ਨੇਮ ਬਣਾ ਲਿਆ ਕਿ ਦਿਨ ਵਿੱਚ ਇੱਕ ਵਾਰੀ ਹੀ ਭੋਜਨ ਕਰਿਆ ਕਰਨਾ। ਨਾਮ ਅਭਿਆਸ ਦੀ ਲਿਵ ਇਤਨੀ ਜੁੜ ਗਈ ਕਿ ਸਾਰੇ ਦਿਨ ਵਿੱਚ ਕੇਵਲ ਇੱਕੋ ਪ੍ਰਸ਼ਾਦਾ ਛਕਦੇ। ਜਦੋਂ ਲਿਵ ਲੱਗੀ ਹੁੰਦੀ ਤਾਂ ਆਪ ਜੀ ਦੇ ਮਾਤਾ ਜੀ ਛੋਲਿਆਂ ਦੀ ਰੋਟੀ ਪਕਾ ਕੇ ਕਮਰੇ ਦੇ ਬਾਹਰ ਆਲੇ ਵਿੱਚ ਢੱਕ ਕੇ ਰੱਖ ਦਿਆ ਕਰਦੇ। ਜਦੋਂ ਬਾਬਾ ਜੀ ਨੇ ਸਮਾਧੀ ਵਿੱਚੋਂ ਉੱਠਣਾ, ਪ੍ਰਸ਼ਾਦਾ ਛਕ ਲੈਣਾ। ਜੇ ਸਾਰਾ ਦਿਨ ਲੰਘ ਜਾਵੇ, ਪ੍ਰਸ਼ਾਦਾ ਛਕਣ ਲਈ ਕਮਰੇ 'ਚੋਂ ਬਾਹਰ ਨਾ ਆਉਣ, ਤਾਂ ਮਾਤਾ ਜੀ ਉਹ ਰੋਟੀ ਲੈ ਜਾਇਆ ਕਰਦੇ ਅਤੇ ਉਸ ਦੀ ਥਾਂ ਤਾਜ਼ੀ ਰੋਟੀ ਪਕਾ ਕੇ ਰੱਖ ਦਿਆ ਕਰਦੇ।
ਬਹੁਤਾ ਸਮਾਂ ਆਪ ਕਮਰੇ ਵਿੱਚ ਬੰਦ ਰਿਹਾ ਕਰਦੇ, ਕਿਸੇ ਨੂੰ ਮਿਲਣਾ ਜੁਲਣਾ ਨਾ। ਜਦੋਂ ਹਨੇਰਾ ਪੈ ਜਾਣਾ, ਚੁੱਪ ਕਰਕੇ ਕਮਰੇ 'ਚੋਂ ਬਾਹਰ ਆ ਕੇ ਪ੍ਰਸ਼ਾਦਾ ਛਕ ਲੈਣਾ ਅਤੇ ਹੋਰ ਨਿੱਤ ਕਿਰਿਆ ਕਰਕੇ ਫਿਰ ਕਮਰੇ ਵਿੱਚ ਇਕਾਂਤਵਾਸ ਹੋ ਕੇ ਬੈਠ ਜਾਇਆ ਕਰਨਾ। ਇਸ ਤਰ੍ਹਾਂ ਆਪ ਕਰੀਬ 20 ਸਾਲ ਇਕਾਂਤ ਵਿੱਚ ਰਹੇ। ਕਈ ਕਈ ਵਾਰ ਆਪ 10-10, 15-15 ਦਿਨ ਭੋਰੇ ਦੇ ਅੰਦਰ ਹੀ ਸਿਮਰਨ ਵਿੱਚ ਗੁਜ਼ਾਰ ਦਿਆ ਕਰਦੇ। ਵਾਹਿਗੁਰੂ ਦੀ ਮਸਤੀ ਦਾ ਰੂਪ ਅਜਿਹਾ ਅਜਿਹਾ ਸੀ ਕਿ ਆਪ ਸਿੱਧੀ ਨੂੰ ਪ੍ਰਾਪਤ ਹੋ ਗਏ। ਆਪ ਜਿਹੜੀ ਗੱਲ ਵੀ ਮੂੰਹੋਂ ਕਰ ਦਿੰਦੇ, ਕੱਢ ਦਿੰਦੇ, ਉਹ ਗੱਲ ਪੂਰੀ ਹੋ ਜਾਂਦੀ। ਇੱਕ ਦਿਨ ਸੰਗਤਾਂ ਦੇ ਅਗਰਹਿ ਕਰਨ 'ਤੇ ਆਪ ਇੱਕ ਦਿਨ ਭੋਰੇ 'ਚੋਂ ਹਮੇਸ਼ਾ ਲਈ ਬਾਹਰ ਆ ਗਏ ਅਤੇ ਮੁੜ ਭੋਰੇ ਵਿੱਚ ਨਾ ਗਏ। ਬਾਬਾ ਜੀ ਸਾਰਾ ਸਾਰਾ ਦਿਨ ਬਾਹਰ ਬੈਠੇ ਵਾਹਿਗੁਰੂ ਦੀ ਭਗਤੀ ਵਿੱਚ ਲੀਨ ਰਹਿੰਦੇ। ਹੌਲੇ ਹੌਲੀ ਆਪ ਦੇ ਵਾਕ ਸਿੱਧੀ ਦੀ ਗੱਲ ਸੰਗਤਾਂ ਵਿੱਚ ਫੈਲ ਗਈ। ਆਪ ਦੀ ਕਠਨ ਤਪੱਸਿਆ ਦੀ ਖਬਰ ਧੁੰਮ ਗਈ ਅਤੇ ਆਪ ਸੰਗਤਾਂ ਵਿੱਚ ਬਹੁਤ ਹਰਮਨ ਪਿਆਰੇ ਹੋ ਗਏ। ਲੋਕੀ ਦੂਰੋਂ ਦੂਰੋਂ ਆਪ ਦਾ ਆਸ਼ੀਰਵਾਦ ਲੈਣ ਲਈ ਆਇਆ ਕਰਦੇ ਅਤੇ ਵਾਹਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਘਰਾਂ ਨੂੰ ਖੁਸ਼ ਹੋ ਕੇ ਜਾਇਆ ਕਰਦੇ। ਧਨੌਲੇ ਰਹਿੰਦਿਆਂ ਹੀ ਇੱਕ ਪਿੰਡ ਦਾ ਕਿਸਾਨ ਜੋ ਜਵੰਦਿਆਂ ਦੀ ਪੱਤੀ ਵਿੱਚ ਰਹਿੰਦਾ ਸੀ, ਇੱਕ ਦਿਨ ਆਪਣੀ ਲੜਕੀ ਜਸ ਕੌਰ ਨੂੰ ਆਪ ਦੀ ਸ਼ਰਨ ਵਿੱਚ ਲੈ ਕੇ ਆਇਆ ਅਤੇ ਮਹਾਂਪੁਰਸ਼ਾਂ ਦੀ ਸੇਵਾ ਲਈ ਛੱਡ ਗਿਆ। ਬੀਬੀ ਜਸ ਕੌਰ ਨੇ ਤਨਦੇਹੀ ਨਾਲ ਸੰਗਤਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਅਤੇ ਬਾਬਾ ਜੀ ਦੀ ਰਹਿਨੁਮਾਈ ਵਿੱਚ ਨਾਮ ਸੇਵਾ ਦੀ ਅਣਥੱਕ ਸੇਵਾ ਕਰਨ ਉੱਚ ਅਵਸਥਾ ਨੂੰ ਪ੍ਰਾਪਤ ਹੋ ਗਈ। ਬਾਬਾ ਹਰਦਿੱਤ ਸਿੰਘ ਜੀ ਆਈਆਂ ਸੰਗਤਾਂ ਨੂੰ ਕਿਹਾ ਕਰਦੇ ਸੀ ਕਿ ਭਾਈ, ਵੱਡੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਆਓ, ਫਿਰ ਸਾਡੇ ਕੋਲੇ ਆਉਣਾ। ਜੇ ਸੰਗਤਾਂ ਪੁੱਛਦੀਆਂ ਕਿ ਮਹਾਰਾਜ, ਆਪ ਕੋਲੋਂ ਵੱਡੇ ਮਹਾਂਪੁਰਸ਼ ਹੋਰ ਕਿਹੜੇ ਹਨ, ਤਾਂ ਆਪ ਜਵਾਬ ਦਿੰਦੇ ਤੇ ਕਹਿੰਦੇ ਕਿ ਬਾਬਾ ਜੱਸਾ ਸਿੰਘ ਜੀ ਡਾਲੀ ਵਾਲੇ ਮਹਾਂਪੁਰਸ਼ ਹਨ, ਜੋ ਸਾਥੋਂ ਵੀ ਪਹੁੰਚੇ ਹੋਏ ਹਨ ਅਤੇ ਵਾਹਿਗੁਰੂ ਦੇ ਵਰਸਾਏ ਮਹਾਂਪੁਰਸ਼ ਹਨ। ਬਾਬਾ ਨੰਦ ਸਿੰਘ ਜੀ ਦਾ ਆਪ ਦੀ ਸ਼ਰਨ ਵਿੱਚ ਆਉਣਾ। ਤਪਿਆਣਾ ਸਥਾਨ 'ਤੇ ਰਹਿੰਦਿਆਂ ਹੀ ਲੋਹੇ ਖੇੜੇ ਤੋਂ ਆਪ ਦੀ ਭੈਣ ਰਾਮ ਰਤੋ ਜੀ ਦੇ ਸੁਪੁੱਤਰ ਨੰਦ ਸਿੰਘ ਜੀ, ਜੋ ਆਪ ਦੇ ਭਾਣਜੇ ਲੱਗਦੇ ਸਨ, ਆਪ ਪਾਸ ਆ ਕੇ ਰਹਿਣ ਲੱਗੇ ਅਤੇ ਸੰਗਤ ਦੀ ਸੇਵਾ ਵਿੱਚ ਜੁਟ ਗਏ। ਬਾਬਾ ਜੀ, ਬਾਬਾ ਹਰਦਿੱਤ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਅਤੇ ਬਾਬਾ ਨੰਦ ਸਿੰਘ ਜੀ, ਤਿੰਨੇ ਮਹਾਂਪੁਰਸ਼ਾਂ ਨੇ ਇਸ ਸਥਾਨ 'ਤੇ ਕਠਿਨ ਤਪੱਸਿਆ ਕੀਤੀ ਅਤੇ ਸਦਾ ਨਾਮ ਸਿਮਰਨ ਵਿੱਚ ਜੁਟੇ ਰਹਿੰਦੇ। ਬਾਬਾ ਜੱਸਾ ਸਿੰਘ ਜੀ ਕਿਉਂਕਿ ਇਸਤਰੀ ਜਾਮੇ ਵਿੱਚ ਹੁੰਦਿਆਂ ਹੋਇਆਂ ਆਪਣਾ ਗ੍ਰਹਿਸਤੀ ਜੀਵਨ ਤਿਆਗ ਕੇ ਬਾਬਾ ਜੀ ਕੋਲੇ ਰਿਹਾ ਕਰਦੇ ਸਨ। ਇਹ ਗੱਲ ਉਹਨਾਂ ਦੇ ਪਤੀ ਦੇ ਨਾਲ ਵਾਲੇ ਜਵੰਦੇ ਦੇ ਨੌਜਵਾਨਾਂ ਨੂੰ ਪਸੰਦ ਨਹੀਂ ਸੀ। ਇੱਕ ਦਿਨ ਉਹ ਆਪ ਨੂੰ ਮਾਰ ਦੇਣ ਦੇ ਇਰਾਦੇ ਨਾਲ ਤਪਿਆਣੇ ਦੇ ਸਥਾਨ 'ਤੇ ਆ ਕੇ ਛੱਪਰਾਂ ਵਿੱਚ ਦਾਖਲ ਹੋ ਗਏ। ਕਿਹਾ ਜਾਂਦਾ ਹੈ ਕਿ ਜਦੋਂ ਉਹ ਬਾਬਾ ਜੱਸਾ ਸਿੰਘ ਜੀ ਦੇ ਕਮਰੇ ਵੱਲ ਵਧੇ ਦਾਖਲ ਹੋਣ ਲੱਗੇ, ਵਧਣ ਲੱਗੇ ਤਾਂ ਉਹਨਾਂ ਨੂੰ ਦਿਸਣਾ ਬੰਦ ਹੋ ਗਿਆ। ਸਾਰੇ ਨੌਜਵਾਨ ਵਾਪਸ ਛੱਪਰਾਂ ਵਿੱਚ ਆ ਗਏ, ਦਿਸਣਾ ਫਿਰ ਸ਼ੁਰੂ ਹੋ ਗਿਆ। ਜਦੋਂ ਉਹ ਉਸ ਭੈੜੇ ਇਰਾਦੇ ਨਾਲ ਫਿਰ ਕਮਰੇ ਵੱਲ ਵਧੇ, ਮੁੜ ਦਿਸਣਾ ਬੰਦ ਹੋ ਗਿਆ। ਇਹ ਘਟਨਾ ਕਈ ਵਾਰ ਵਾਪਰੀ। ਸਵੇਰ ਵੇਲੇ ਨੌਜਵਾਨਾਂ ਨੇ ਆਪਣੀ ਮੰਦ ਇਰਾਦੇ ਦੀ ਹਾਲਤ ਬਾਬਾ ਹਰਦਿੱਤ ਸਿੰਘ ਜੀ ਅੱਗੇ ਬਿਆਨ ਕੀਤੀ ਅਤੇ ਆਪਣੀ ਗਲਤ ਸੋਚ ਕਰਕੇ ਬਾਬਾ ਜੀ ਤੋਂ ਭੁੱਲ ਬਖਸ਼ਾਈ। ਬਾਬਾ ਹਰਦਿੱਤ ਸਿੰਘ ਜੀ ਦੇ ਵਾਕ ਸੱਤਿਆ ਅਤੇ ਕਠਿਨ ਤਪੱਸਿਆ ਦੀ ਖਬਰ ਸਾਰੇ ਇਲਾਕੇ ਵਿੱਚ ਫੈਲ ਚੁੱਕੀ ਸੀ। ਇਹ ਖਬਰ ਮਹਾਰਾਜਾ ਹੀਰਾ ਸਿੰਘ ਜੀ ਕੋਲ ਵੀ ਪਹੁੰਚ ਚੁੱਕੀ ਸੀ। ਉਸ ਨੇ ਆਪਣੇ ਅਹਿਲਕਾਰਾਂ ਨੂੰ ਆਪ ਪਾਸ ਭੇਜਿਆ ਅਤੇ ਦਰਸ਼ਨ ਦੇ ਕੇ ਪ੍ਰਸ਼ਾਦਾ ਗ੍ਰਹਿਣ ਕਰਨ ਦੀ ਇੱਛਾ ਜ਼ਾਹਰ ਕੀਤੀ। ਸੰਤਾਂ ਨੇ ਇਹ ਬੇਨਤੀ ਨੂੰ ਪ੍ਰਵਾਨ ਕਰ ਲਿਆ ਅਤੇ ਬਾਬਾ ਨੰਦ ਸਿੰਘ ਜੀ ਨੂੰ ਨਾਲ ਲੈ ਕੇ ਨਾਭੇ ਦੇ ਰਾਜੇ ਨੂੰ ਮਿਲਣ ਲਈ ਚਲੇ ਗਏ। ਰਾਜਾ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਇਆ। ਰਾਜੇ ਦੀ ਆਦਤ ਸੀ ਕਿ ਉਹ ਕਿਸੇ ਸੰਤ ਜਾਂ ਮਹਾਂਪੁਰਸ਼ ਪ੍ਰਤੀ ਸ਼ਰਧਾ ਉਸ ਦੀ ਪ੍ਰੀਖਿਆ ਲੈ ਕੇ ਹੀ ਕਰਦਾ ਸੀ, ਭਾਵੇਂ ਮਾਇਆ ਭੇਟ ਕਰੇ ਜਾਂ ਫਿਰ ਕੋਈ ਹੋਰ ਗਿਆਨ ਚਰਚਾ ਰਾਹੀਂ। ਰਾਜੇ ਨੇ ਕੁਝ ਹੋਰ ਸਾਧੂ ਵੀ ਪ੍ਰਸ਼ਾਦ ਗ੍ਰਹਿਣ ਕਰਨ ਲਈ ਬੁਲਾਏ ਹੋਏ ਸਨ। ਭੋਜਨ ਛਕਣ ਉਪਰੰਤ ਰਿਆਸਤੀ ਦਸਤੂਰ ਅਨੁਸਾਰ ਰਾਜੇ ਨੇ ਕੁਝ ਮਾਇਆ, ਕੁਝ ਫਲ ਅਤੇ ਮਿਠਾਈ, ਕੁਝ ਵਸਤਰ, ਬਦਾਮ, ਮਿਸ਼ਰੀ ਆਦਿ ਵਿਦਾਇਗੀ ਵਜੋਂ ਮੱਥਾ ਟੇਕਿਆ। ਬਾਬਾ ਜੀ ਨੇ ਨੰਦ ਸਿੰਘ ਜੀ ਨੂੰ ਇਹ ਵਸਤਾਂ ਪ੍ਰਵਾਨ ਕਰਕੇ ਰੱਖ ਲੈਣ ਲਈ ਕਿਹਾ। ਇਸੇ ਤਰ੍ਹਾਂ ਰਾਜੇ ਨੇ ਜਦੋਂ ਇਹ ਵਸਤੂਆਂ ਤੇ ਹੋਰ ਚੀਜ਼ਾਂ ਇੱਕ ਹੋਰ ਸਾਧੂ ਨੂੰ ਭੇਟ ਕੀਤੀਆਂ ਤਾਂ ਉਹਨਾਂ ਕਿਹਾ, ਰਾਮ ਰਾਮ, ਹਮਨੇ ਭੋਜਨ ਪਾਇਆ ਹੈ, ਹਮ ਤੋ ਤਿਆਗੀ ਹੈ, ਮਾਇਆ ਕੋ ਹਾਥ ਨਹੀਂ ਲਗਾਤੇ। ਇਹ ਦੇਖ ਕੇ ਰਾਜੇ ਦੇ ਦਿਲ ਵਿੱਚ ਖਿਆਲ ਆਇਆ ਕਿ ਇਹ ਸਾਧੂ ਸ਼ਾਇਦ ਬਾਬਾ ਜੀ ਤੋਂ ਵੀ ਵਧੇਰੇ ਉੱਚੀ ਅਵਸਥਾ ਦਾ ਧਾਰਨੀ ਹੈ, ਜਿਸ ਨੂੰ ਇਹ ਮਾਇਆ ਲੈਣ ਤੋਂ ਇਨਕਾਰ ਕਰ ਦਿੱਤਾ। ਸੰਤ ਹਰਦਿੱਤ ਸਿੰਘ ਜੀ ਨੇ ਰਾਜੇ ਦੀ ਸੋਚਣੀ ਨੂੰ ਭਾਂਪ ਲਿਆ। ਰਾਜਨ, ਅਸੀਂ ਤਾਂ ਸਮਝਿਆ ਸੀ ਕਿ ਤੈਨੂੰ ਗੁਰੂ ਨਾਨਕ ਦੇ ਸਾਧ ਦੀ ਪਹਿਚਾਣ ਹੈ, ਪਰ ਤੂੰ ਤਾਂ ਅਜੇ ਤੱਕ ਮਾਇਆ ਵਿੱਚ ਹੀ ਫਸਿਆ ਹੋਇਆ ਹੈ ਅਤੇ ਅਜੇ ਫੁਕਰਿਆਂ ਸਾਧਾਂ ਨੂੰ ਹੀ ਪੂਰਨ ਸਮਝੀ ਬੈਠਾ ਹੈ। ਮਹਾਰਾਜਾ ਚੌਂਕ ਪਿਆ, ਕਹਿੰਦਾ, ਹੈਂ, ਇਹ ਕੀ ਹੋਇਆ? ਮੈਂ ਤਾਂ ਇਹਨਾਂ ਨੂੰ ਵੇਖਣਾ ਚਾਹੁੰਦਾ ਸੀ, ਪਰ ਇਹਨਾਂ ਨੇ ਤਾਂ ਮੈਨੂੰ ਹੀ ਪਰਖ ਲਿਆ। ਰਾਜੇ ਦੇ ਅਗ੍ਰਹਿ ਕਰਨ ਤੇ ਬਾਬਾ ਜੀ ਨੇ ਕਿਹਾ, ਇਸ ਤਿਆਗੀ ਸਾਧੂ ਨੂੰ ਪੁੱਛੋ ਕਿ ਇਹ ਕਿੱਥੋਂ ਆਇਆ ਹੈ ਤੇ ਕਿਵੇਂ ਆਇਆ ਹੈ। ਪਤਾ ਲੱਗਾ ਕਿ ਉਹ ਰੇਲ ਵਿੱਚ ਬੈਠ ਕੇ ਹਰਿਦੁਆਰ ਤੋਂ ਆਇਆ ਸੀ। ਸੰਤਾਂ ਨੇ ਫਰਮਾਇਆ ਕਿ ਜੇਕਰ ਇਹ ਹਰਿਦੁਆਰ ਤੋਂ ਬਿਨਾਂ ਟਿਕਟ ਆਇਆ ਹੈ ਤਾਂ ਸਰਕਾਰ ਦਾ ਚੋਰ ਹੈ, ਸਾਧੂ ਦਾ ਇਹ ਕੰਮ ਨਹੀਂ, ਤੇ ਜੇ ਪੈਸੇ ਖਰਚ ਕੇ ਟਿਕਟ ਲੈ ਕੇ ਆਇਆ ਹੈ ਤਾਂ ਇਹ ਮਾਇਆ ਦਾ ਤਿਆਗੀ ਕਿਵੇਂ ਹੋਇਆ? ਕੀ ਟਿਕਟ ਵਾਲੀ ਮਾਇਆ ਵਿੱਚ ਅੰਮ੍ਰਿਤ ਸੀ? ਕਿਉਂਕਿ ਇਹ ਇਸ ਮਾਇਆ ਲਈ ਇਸ ਨੇ ਕਿਹਾ ਕਿ ਮਾਇਆ ਕੋ ਹਮ ਹਾਥ ਨਹੀਂ ਲਗਾਤੇ। ਜੇ ਸਾਧੂ ਸੱਚਮੁੱਚ ਬੈਰਾਗੀ ਹੈ ਤਾਂ ਮਾਇਆ ਦੀ ਵਰਤੋਂ ਕਿਵੇਂ? ਗੱਲ ਰਾਜੇ ਦੀ ਸਮਝ ਵਿੱਚ ਆ ਗਈ।
ਕੁਝ ਸਮੇਂ ਮਗਰੋਂ ਇੱਕ ਵਾਰ ਫਿਰ ਰਾਜਾ ਹੀਰਾ ਸਿੰਘ ਨੇ ਬਾਬਾ ਹਰਦਿੱਤ ਸਿੰਘ ਜੀ ਨੂੰ ਭੋਜਨ ਪ੍ਰਵਾਨ ਕਰਨ ਲਈ ਅਰਜ਼ ਕੀਤੀ ਅਤੇ ਬਾਬਾ ਜੀ ਨੂੰ ਲਿਆਉਣ ਲਈ ਹਾਥੀ ਭੇਜਿਆ। ਬਾਬਾ ਜੀ ਨੇ ਕਿਹਾ, ਗੋਬਿੰਦ ਭਉ ਭਗਤ ਕਾ ਭੂਖਾ, ਲੈ ਜਾਓ ਤੇ ਵਾਪਸ ਪਹੁੰਚਾ ਦੇਣਾ। ਭੋਜਨ ਛਕਣ ਮਗਰੋਂ ਰਾਜੇ ਨੇ ਬਾਬਾ ਜੀ ਅੱਗੇ 1.25 ਲੱਖ ਚਾਂਦੀ ਦੇ ਰੁਪਏ ਅਤੇ ਸਿੱਕਿਆਂ ਦਾ ਢੇਰ ਲਗਾ ਦਿੱਤਾ। ਮਹਾਰਾਜ ਜੀ, ਤੁਸੀਂ ਤਾਂ ਗੁਰੂ ਨਾਨਕ ਦੇ ਸਾਧੂ ਹੋ, ਮਾਇਆ ਗ੍ਰਹਿਣ ਕਰ ਲੈਂਦੇ ਹੋ, ਮੇਰੀ ਭਾਵਨਾ ਪ੍ਰਵਾਨ ਕਰੋ। ਬਾਬਾ ਜੀ ਨੇ ਕਿਹਾ, ਰਾਜਨ, ਉਸ ਦਿਨ ਤੈਨੂੰ ਸੋਝੀ ਦੇਣੀ ਸੀ, ਸਾਨੂੰ ਤਾਂ ਮਾਇਆ ਦੀ ਲੋੜ ਨਹੀਂ ਹੈ। ਮਹਾਰਾਜ ਨੇ ਨੁਕਤਾ ਨਾ ਸਮਝਿਆ ਤੇ ਕਿਹਾ, ਮਹਾਰਾਜ ਧੰਨ ਹੈ, ਲੈ ਲਵੋ, ਆਪ ਗੁਰਦੁਆਰਾ ਬਣਵਾ ਲੈਣਾ ਜਾਂ ਕੋਈ ਸਕੂਲ ਆਦਿਕ ਬਣਵਾ ਲੈਣਾ ਜਾਂ ਕਿਸੇ ਹੋਰ ਧਰਮ ਅਰਥ 'ਤੇ ਖਰਚਾ ਕਰ ਲੈਣਾ। ਬਾਬਾ ਹਰਦਿੱਤ ਸਿੰਘ ਜੀ ਨੇ ਜਵਾਬ ਦਿੱਤਾ ਤੇ ਕਿਹਾ, ਰਾਜਨ, ਮਾਇਆ ਤੇਰੀ, ਵਰਤਣ ਵਾਲਾ ਤੂੰ, ਜੋ ਤੂੰ ਪੈਸਿਆਂ ਦੀ ਵਰਤੋਂ ਕਰਨੀ ਚਾਹੁੰਦਾ ਹੈ ਆਪੇ ਕਰ ਲੈ। ਮੈਂ ਤੈਨੂੰ ਕਦੋਂ ਅਰਜ਼ੀ ਦਿੱਤੀ ਸੀ ਕਿ ਇਹ ਮਾਇਆ ਖਰਚਣ ਦਾ ਠੇਕਾ ਤੂੰ ਸਾਨੂੰ ਦੇ, ਸਾਨੂੰ ਤਾਂ ਇਹ ਮਾਇਆ ਦੀ ਲੋੜ ਨਹੀਂ। ਇਨਕਾਰ ਕਰਨ 'ਤੇ ਤੀਜੀ ਵਾਰ ਫਿਰ ਰਾਜੇ ਨੇ ਕਿਹਾ, ਮਹਾਰਾਜ, ਮਾਇਆ ਲੈ ਲਵੋ, ਐਡਾ ਵੱਡਾ ਦਾਨੀ ਆਪ ਨੂੰ ਜ਼ਿੰਦਗੀ ਵਿੱਚ ਸ਼ਾਇਦ ਫਿਰ ਨਹੀਂ ਮਿਲੇਗਾ ਜਿਹੜਾ 1.25 ਲੱਖ ਰੁਪਇਆ ਭੇਂਟ ਕਰੇ ਅਤੇ ਉਹ ਵੀ ਨਗਦ। ਇਹ ਸੁਣ ਕੇ ਬਾਬਾ ਹਰਦਿੱਤ ਸਿੰਘ ਜੀ ਸਹਾਰਾ ਲੈ ਕੇ ਖੜ੍ਹੇ ਹੋ ਗਏ ਅਤੇ ਬੋਲੇ, ਮੈਨੂੰ ਜੇ ਇੰਨਾ ਵੱਡਾ ਦਾਨੀ ਨਹੀਂ ਮਿਲਣਾ ਤਾਂ ਰਾਜਨ, ਤੈਨੂੰ ਵੀ ਗੁਰੂ ਨਾਨਕ ਦੇ ਘਰ ਤੋਂ ਬਿਨਾਂ ਅਜਿਹਾ ਸਾਧ ਨਹੀਂ ਮਿਲਣਾ ਜੋ ਇੰਨੀ ਵੱਡੀ ਰਕਮ ਨੂੰ ਠੁਕਰਾ ਦੇਵੇ। ਇਹ ਗੱਲ ਦਾ ਰਾਜੇ ਦੇ ਮਨ 'ਤੇ ਬਹੁਤ ਅਸਰ ਹੋਇਆ ਤੇ ਉਹ ਬਾਬਾ ਹਰਦਿੱਤ ਸਿੰਘ ਜੀ ਦਾ ਸ਼ਰਧਾਵਾਨ ਸੇਵਕ ਬਣ ਗਿਆ। ਨਾਭੇ ਜਾ ਕੇ ਰਹਿਣਾ। ਮਹਾਰਾਜਾ ਹੀਰਾ ਸਿੰਘ ਜੀ ਦੇ ਜ਼ੋਰ ਪਾਉਣ 'ਤੇ ਕਿਲ੍ਹੇ ਤੋਂ ਥੋੜ੍ਹੀ ਦੂਰ ਇੱਕ ਟਿੱਬੀ ਉੱਤੇ ਜਾ ਕੇ ਟਿਕਾਣਾ ਕੀਤਾ। ਉੱਥੇ ਟਿੱਬੀਸਰ ਗੁਰਦੁਆਰਾ ਬਣਿਆ ਹੋਇਆ ਹੈ। ਇੱਥੇ ਤਿੰਨੇ ਮਹਾਂਪੁਰਸ਼ਾਂ ਨੇ ਲੰਮਾ ਸਮਾਂ ਤਪ ਕੀਤਾ ਅਤੇ ਨਾਭੇ ਨੂੰ ਭਾਗ ਲਾਏ। ਪਟਿਆਲੇ ਜਾ ਕੇ ਵਸਣਾ। ਨਾਭੇ ਰਹਿੰਦਿਆਂ ਹੀ ਇੱਕ ਵਾਰ ਮਹਾਰਾਜਾ ਰਜਿੰਦਰ ਸਿੰਘ ਨੇ ਸੰਤਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ, ਸਾਡੇ ਕੋਲ ਪਟਿਆਲੇ ਚਲੋ ਅਤੇ ਪਟਿਆਲੇ ਦੀ ਧਰਤੀ ਨੂੰ ਭਾਗ ਲਾਵੋ। ਬਾਬਾ ਹਰਦਿੱਤ ਸਿੰਘ ਜੀ ਨੇ ਕਿਹਾ, ਸਾਡਾ ਤਾਂ ਜੀਵਨ ਕੋਈ ਇੱਕ ਸਾਲ ਦਾ ਰਹਿ ਗਿਆ ਹੈ, ਤੂੰ ਸਾਨੂੰ ਪਟਿਆਲੇ ਲਿਜਾ ਕੇ ਕੀ ਕਰੇਗਾ? ਪਰ ਮਹਾਰਾਜਾ ਪਟਿਆਲਾ ਦਾ ਸਿਦਕ ਅਤੇ ਪ੍ਰੇਮ ਦੇਖ ਕੇ ਸੰਤ ਜੀ ਬਾਬਾ ਜੱਸਾ ਸਿੰਘ ਜੀ ਅਤੇ ਬਾਬਾ ਨੰਦ ਸਿੰਘ ਜੀ ਨੂੰ ਨਾਲ ਲੈ ਕੇ ਪਟਿਆਲੇ ਆ ਗਏ। ਬਾਬਾ ਜੀ ਦੁਬਾਰਾ ਕਿਸੇ ਇਕਾਂਤ ਸਥਾਨ 'ਤੇ ਰਹਿਣ ਦੀ ਇੱਛਾ ਜ਼ਾਹਰ ਪ੍ਰਗਟ ਕੀਤੀ। ਰਾਜੇ ਨੇ ਆਪ ਦੇ ਨਾਂ 'ਤੇ ਮੋਤੀ ਬਾਗ ਮਹਿਲ ਤੋਂ 1 ਕਿਲੋਮੀਟਰ ਦੂਰ ਮੈਣ ਦੇ ਰਸਤੇ 'ਤੇ 117 ਵਿੱਘੇ ਜ਼ਮੀਨ ਦਾਨ ਦੇ ਰੂਪ ਵਿੱਚ ਦੇ ਦਿੱਤੀ, ਜਿੱਥੇ ਅੱਜ ਕੱਲ੍ਹ ਡੇਰਾ ਬਾਬਾ ਜੱਸਾ ਸਿੰਘ ਜੀ ਸਥਿਤ ਹੈ। ਇਹ ਗੱਲ ਲਗਭਗ 1899 ਈਸਵੀ ਦੀ ਹੈ।
ਸੰਗਤਾਂ ਦੇ ਸੰਦੇਸ਼ ਨੂੰ ਬਾਬਾ ਜੀ ਸੰਗਤਾਂ ਨੂੰ ਸੰਦੇਸ਼ ਅਤੇ ਬਾਬਾ ਜੀ ਦੀ ਦੇਹ ਤਿਆਗ। ਮੈਣ ਵਾਲੀ ਸੜਕ 'ਤੇ ਸਥਿਤ ਦਾਨ ਕੀਤੀ ਗਈ ਜ਼ਮੀਨ 'ਤੇ ਆਪ ਨੇ ਡੇਰਾ ਲਾ ਲਿਆ। ਪਟਿਆਲੇ ਆਉਣ ਤੋਂ ਇੱਕ ਦਿਨ ਬਾਅਦ ਆਪ ਨੇ ਸੰਗਤਾਂ ਨੂੰ ਕਿਹਾ ਕਿ ਅਸੀਂ ਸਵੇਰੇ 4 ਵਜੇ ਪ੍ਰਾਣ ਦੇ ਤਿਆਗ ਦੇਣੇ ਆ। ਪਟਿਆਲੇ ਆਉਣ ਤੋਂ ਇੱਕ ਸਾਲ ਬਾਅਦ ਇੱਕ ਦਿਨ ਸੰਗਤਾਂ ਨੂੰ ਕਿਹਾ, ਅਸੀਂ ਸਵੇਰੇ 4 ਵਜੇ ਪ੍ਰਾਣ ਤਿਆਗ ਦੇਣੇ ਹਨ। ਜਦੋਂ ਅਸੀਂ ਸਰੀਰ ਤਿਆਗ ਦਈਏ ਤਾਂ ਕਿਸੇ ਨੇ ਵੀ ਕਿਰਪਾ ਕਰਕੇ ਸਾਡੇ ਸਰੀਰ ਨੂੰ 4 ਘੰਟੇ ਤੱਕ ਛੂਹਣਾ ਨਹੀਂ। ਇਹ ਕਹਿ ਕੇ ਸੰਤ ਹਰਦਿੱਤ ਸਿੰਘ ਜੀ ਸ਼ਾਮ ਨੂੰ ਆਪਣੇ ਤੰਬੂ ਵਿੱਚ ਚਲੇ ਗਏ। ਸੰਗਤਾਂ ਗਮਗੀਨ ਹੋ ਗਈਆਂ। ਆਪ ਦੇ ਪ੍ਰਾਣ ਤਿਆਗ ਦੇਣ ਦੀ ਗੱਲ ਸੁਣ ਕੇ ਸੰਗਤਾਂ ਵਿੱਚੋਂ ਇੱਕ ਸੇਵਕ ਨੇ ਕਿਹਾ, ਮਹਾਰਾਜ, ਕਿਸੇ ਦੇ ਸਿਰ 'ਤੇ ਹੱਥ ਰੱਖ ਦਿਓ ਜਿਹੜਾ ਇਸ ਡੇਰੇ ਦੀ ਸਾਂਭ ਸੰਭਾਲ ਕਰ ਸਕੇ, ਡੇਰੇ ਦਾ ਵਾਰਸ ਬਣੇ। ਇਹ ਗੱਲ ਸੁਣ ਕੇ ਬਾਬਾ ਹਰਦਿੱਤ ਸਿੰਘ ਜੀ ਚੁੱਪ ਕਰ ਗਏ। ਸੇਵਕ ਨੇ ਫਿਰ ਕਿਹਾ, ਬਾਬਾ ਜੀ ਨੇ ਕਿਹਾ, ਸਾਊ, ਕਿਸੇ ਦੇ ਮੋਢੇ 'ਤੇ ਹੱਥ ਰੱਖ ਦੇਣ ਨਾਲ ਉਹ ਪੁਰਸ਼ ਪਹਿਲਵਾਨ ਨਹੀਂ ਬਣ ਜਾਇਆ ਕਰਦਾ। ਅਸੀਂ ਤਾਂ ਗੁਰੂ ਨਾਨਕ ਤੋਂ ਦਾਤ ਲਈ ਸੀ, ਇੱਥੇ ਹੀ ਰੱਖ ਚੱਲੇ ਹਾਂ। ਇਹ ਤਾਂ ਅਖਾੜਾ ਹੈ, ਮੂੰਗਲੀਆਂ ਪਈਆਂ ਹਨ। ਪਹਿਲਵਾਨ ਬਣਨ ਵਾਸਤੇ ਅਖਾੜੇ ਵਿੱਚ ਕਸਰਤ ਕਰਕੇ ਮੂੰਗਲੀਆਂ ਫੇਰਨੀਆਂ ਪੈਂਦੀਆਂ ਹਨ। ਜੇ ਕੋਈ ਸੂਰਮਾ ਹੋਵੇਗਾ ਤਾਂ ਵਾਹਿਗੁਰੂ ਦਾ ਸਿਮਰਨ ਕਰਕੇ ਪਹਿਲਵਾਨ ਬਣ ਜਾਏਗਾ, ਉਹ ਆਪੇ ਡੇਰੇ ਨੂੰ ਸੰਭਾਲ ਲਵੇਗਾ। ਸਾਡੇ ਹੱਥ ਰੱਖਣ ਨਾਲ ਕੋਈ ਪਹਿਲਵਾਨ ਥੋੜ੍ਹੀ ਹੀ ਬਣ ਜਾਏਗਾ, ਇਹ ਕਮਾਈ ਤਾਂ ਆਪ ਕਰਨੀ ਪੈਂਦੀ ਹੈ। ਸੰਤ ਜੀ ਨੇ ਮਿੱਥੇ ਸਮੇਂ ਅਨੁਸਾਰ ਸਵੇਰੇ ਠੀਕ 4 ਵਜੇ ਸਰੀਰ ਤਿਆਗ ਦਿੱਤਾ। 4 ਘੰਟੇ ਮਗਰੋਂ ਬਾਬਾ ਜੀ ਦੀ ਦੇਹ ਨੂੰ ਇਸ਼ਨਾਨ ਕਰਵਾਇਆ ਗਿਆ ਤਾਂ ਸੰਗਤਾਂ ਨੇ ਦੇਖਿਆ ਕਿ ਬਾਬਾ ਜੀ ਦੇ ਸੀਸ 'ਚੋਂ ਕਪਾਟ ਵਾਲੇ ਸਥਾਨ 'ਚੋਂ ਲਹੂ ਵਗਿਆ ਹੋਇਆ ਸੀ, ਜਿਸ 'ਤੇ ਸੰਗਤਾਂ ਵਿੱਚ ਬੈਠੇ ਸੰਤ ਬਾਬਾ ਅਤਰ ਸਿੰਘ ਜੀ ਨੇ ਦੱਸਿਆ ਕਿ ਬਹੁਤੀ ਵਾਰ ਸੰਤ ਮਹਾਂਪੁਰਸ਼ਾਂ ਦੇ ਪ੍ਰਾਣ ਦਸੋਂ ਦੁਆਰ ਰਾਹੀਂ ਬਾਹਰ ਨਿਕਲਦੇ ਹਨ ਅਤੇ ਉਹਨਾਂ ਦੇ ਸੀਸ ਉੱਤੇ ਲਹੂ ਦੇ ਨਿਸ਼ਾਨ ਪ੍ਰਗਟ ਹੋ ਜਾਇਆ ਕਰਦੇ ਹਨ। ਆਪ ਜੀ ਦਾ ਅੰਤਿਮ ਸੰਸਕਾਰ ਡੇਰੇ ਦੇ ਅੰਦਰ ਹੀ ਕਰ ਦਿੱਤਾ ਗਿਆ, ਜਿੱਥੇ ਹੁਣ ਬੁੰਗਾ ਬਾਬਾ ਹਰਦਿੱਤ ਸਿੰਘ ਜੀ ਦਾ ਬਣਿਆ ਹੋਇਆ ਹੈ। ਬਾਬਾ ਜੱਸਾ ਸਿੰਘ ਜੀ ਨੇ ਪਿਆਰੇ ਬਾਬਾ ਜੀ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਥਾਪਿਤ ਕਰ ਦਿੱਤਾ, ਜਿੱਥੇ ਹਰ ਸਾਲ ਸਤੰਬਰ ਦੇ ਮਹੀਨੇ ਦੀ ਪੂਰਨਮਾਸ਼ੀ ਨੂੰ ਉਹਨਾਂ ਦੀ ਯਾਦ ਵਿੱਚ ਬਰਸੀ ਮਨਾਈ ਜਾਂਦੀ ਹੈ। ਇਹ ਬਾਬਾ ਹਰਦਿੱਤ ਸਿੰਘ ਜੀ ਬਾਰੇ ਸੀ, ਜੀਵਨ ਬਾਰੇ ਸੀ ਸਾਰਾ ਕੁਛ ਵਿਸਥਾਰ ਨਾਲ। ਕੱਲ੍ਹ ਨੂੰ ਆਪਾਂ ਬਾਬਾ ਜੱਸਾ ਸਿੰਘ ਜੀ ਬਾਰੇ ਵਿਚਾਰਾਂ ਕਰਾਂਗੇ। ਤੁਹਾਨੂੰ ਦੱਸਣਾਗਾ ਕਿ ਬਾਬਾ ਜੱਸਾ ਸਿੰਘ ਜੀ ਦਾ ਜਨਮ ਕਿੱਥੇ ਹੋਇਆ। ਵੈਸੇ ਤਾਂ ਇਹਦੇ 'ਚ ਤੁਹਾਨੂੰ ਦੱਸ ਹੀ ਦਿੱਤਾ, ਉਹਨਾਂ ਦਾ ਵਿਸਥਾਰ ਨਾਲ ਸਾਰਾ ਵੇਰਵਾ ਦੱਸੂਗਾ। ਅਤੇ ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਇਹ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੰਗਤਾਂ ਨੂੰ ਜਿਹੜੇ ਆਪਣੇ ਮਹਾਂਪੁਰਸ਼ ਹੋਏ ਨੇ ਉਹਨਾਂ ਦੀ ਜੀਵਨੀਆਂ ਬਾਰੇ ਜਾਣਕਾਰੀ ਦੇਣ ਵਾਸਤੇ। ਇਹ ਮਹਾਰਾਜ ਨੇ ਕਿਰਪਾ ਕੀਤੀ ਤਾਂ ਆਪਾਂ ਇਸ ਤਰ੍ਹਾਂ ਨਿਰੰਤਰ ਜਾਰੀ ਰੱਖਾਂਗੇ। ਤੁਸੀਂ ਪ੍ਰੇਮ ਪਿਆਰ ਇਸ ਤਰ੍ਹਾਂ ਬਣਾਈ ਰੱਖਿਓ, ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਜਿਹੜਾ ਮੇਰਾ ਪੇਜ ਆ ਜਗਦੀਪ ਸਿੰਘ ਚੀਮਾ ਦਾ, ਤੇ ਇਹਨੂੰ ਲਾਈਕ ਕਰਿਓ। YouTube ਤੇ ਖਾਲਸੇ ਦੀ ਧਰਤੀ ਦੇ ਨਾਂ ਨਾਲ ਪੇਜ ਬਣਿਆ ਹੋਇਆ, ਉਹਨੂੰ ਲਾਈਕ ਸ਼ੇਅਰ ਕਰੋ ਜ਼ਰੂਰ। ਇੰਨੀਆਂ ਕੁ ਬੇਨਤੀਆਂ ਨੇ। ਕੱਲ੍ਹ ਨੂੰ ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।